ਦੋਸਤੋ, ਇੱਕ ਭਿਆਨਕ ਤੇ ਡਰਾਵਨੀ ਖਬਰ ਸਾਹਮਣੇ ਆ ਰਹੀ ਆ ਕਿ ਪਹਿਲਾਂ ਤਾਂ ਰਾਤ ਨੂੰ ਲੁੱਟ ਖੋਹ ਹੁੰਦੀ ਸੀ ਤੇ ਹੁਣ ਦਿਨ ਵੇਲੇ ਲੁੱਟ ਖੋਹ ਹੋਣ ਲੱਗ ਗਈ ਆ। ਪਰ ਇੱਕ ਬਹੁਤ ਹੀ ਡਰਾਵਨੀ ਅਤੇ ਭਿਆਨਕ ਖਬਰ ਆ ਰਹੀ ਆ ਕਿ ਆਪਦੇ ਘਰ ਵਿੱਚ ਰਹਿਣ ਦੇ ਦੌਰਾਨ ਹੀ ਕੁਝ ਲੋਕ ਘਰ ਵਿੱਚ ਵੜ ਕੇ ਲੋਕਾਂ ਦੇ ਨਾਲ ਪਹਿਲਾਂ ਲੁੱਟ ਖੋਹ ਕਰਦੇ ਆ ਤੇ ਫਿਰ ਉਹਨਾਂ ਨੂੰ ਮਾਰ ਦਿੰਦੇ ਆ। ਇਹ ਜਿਹੜੀ ਖਬਰ ਆ ਪੰਜਾਬ ਦੇ ਇੱਕ ਪਿੰਡ ਦੋਦਰ, ਜ਼ਿਲ੍ਹਾ ਮੋਗਾ ਤੋਂ ਆ ਰਹੀ ਆ। ਬੀਤੀ ਰਾਤ ਇੱਕ ਔਰਤ ਆਪਦੇ ਘਰ ਵਿੱਚ ਸੀ ਤਾਂ ਨਸ਼ੇੜੀਆਂ ਨੇ ਉਹਦੇ ਘਰ ਵਿੱਚ ਜਾ ਕੇ ਉਹਦੇ ਤੋਂ ਪਹਿਲਾਂ ਤਾਂ ਉਹਦੀਆਂ ਜਿਹੜੀਆਂ ਵਾਲੀਆਂ ਹੁੰਦੀਆਂ ਉਹ ਉਤਾਰ ਲੈਂਦੇ ਆ ਤੇ ਤੁਰੰਤ ਹੀ ਉਸ ਔਰਤ ਨੂੰ ਉਹ ਮਾਰ ਦਿੰਦੇ ਆ। ਇਹ ਜਿਹੜੀ ਖਬਰ ਆ ਪਿੰਡ ਦੋਦਰ ਮੋਗਾ ਤੋਂ ਆ ਰਹੀ ਆ। ਉੱਥੋਂ ਦੇ ਜਿਹੜੇ ਉਸ ਘਰ ਦੇ ਜਿਹੜੇ ਗੁਆਂਢੀ ਆ, ਉਹਨਾਂ ਨੇ ਸਵੇਰ ਉੱਠਣ ਸਾਰ ਦੇਖਿਆ ਕਿ ਜਿਹੜੀ ਇਸ ਘਰ ਦੀ ਔਰਤ ਆ ਹਲੇ ਤੱਕ ਘਰੋਂ ਬਾਹਰ ਨਹੀਂ ਨਿਕਲੀ। ਤਾਂ ਜਿਹੜਾ ਉਸ ਔਰਤ ਦਾ ਦਿਓਰ ਸੀ ਉਹਦੀ ਤੇ ਉਹ ਜਿਹੜੀ ਔਰਤ ਆ ਦੋਨੇ ਇੱਕ ਘਰ ਵਿੱਚ ਗੋਹਾ ਕੂੜਾ ਦਾ ਕੰਮ ਕਰਦੀਆਂ ਸੀ। ਤਾਂ ਜਦੋਂ ਉਹ ਔਰਤ ਉਹਨਾਂ ਦੇ ਘਰ ਆਈ, ਬਾਹਰ ਖੜਕਾਇਆ ਪਰ ਘਰ ਵਿੱਚ ਕੋਈ ਵੀ ਨਹੀਂ ਸੀ। ਤੇ ਜਦੋਂ ਉਸ ਔਰਤ ਨੇ ਦੂਜੀਆਂ ਗੁਆਂਢਣਾਂ ਨੂੰ ਕਿਹਾ ਕਿ ਤੁਸੀਂ ਕੰਧ ਟੱਪ ਕੇ ਇਸ ਘਰ ਵਿੱਚ ਜਾ ਕੇ, ਪਹਿਲਾਂ ਤਾਂ ਦਰਵਾਜ਼ਾ ਖੋਲ੍ਹਿਆ ਗਿਆ ਉਹਨਾਂ ਔਰਤਾਂ ਵੱਲੋਂ, ਤੇ ਜਦੋਂ ਉਹਨਾਂ ਨੇ ਅਗਲਾ ਦਰਵਾਜ਼ਾ ਖੋਲ੍ਹਿਆ ਤਾਂ ਪਹਿਲਾਂ ਤਾਂ ਉਹਨਾਂ ਲੋਕਾਂ ਨੂੰ ਐਦਾਂ ਲੱਗਿਆ ਕਿ ਜਿਵੇਂ ਉਸ ਨੇ ਆਪਣੇ ਆਪ ਨੂੰ ਫਾਹਾ ਲਾ ਕੇ ਜਿਹੜੀ ਜੀਵਨ ਦੀ ਲੀਲਾ ਸਮਾਪਤ ਕਰ ਲਈ ਗਈ। ਪਰ ਜਦੋਂ ਪੁਲਿਸ ਨੇ ਇਹ ਕਾਰਵਾਈ ਜਦੋਂ ਸ਼ੁਰੂ ਕੀਤੀ ਤਾਂ ਇਸ ਕੇਸ ਵਿੱਚ ਇਹ ਨਜ਼ਰ ਆਇਆ ਕਿ ਜਿਹੜੀ ਉਹ ਔਰਤ ਆ ਉਸਨੇ ਕੋਈ ਵੀ ਖੁਦਕੁਸ਼ੀ ਨਹੀਂ ਕੀਤੀ। ਉਸ ਦੇ ਨਾਲ ਪਹਿਲਾਂ ਲੁੱਟ ਖੋਹ ਹੋਈ ਹੈ ਤੇ ਲੁੱਟ ਖੋਹ ਹੋਣ ਤੋਂ ਬਾਅਦ ਉਸ ਨੂੰ ਬੇਰਹਿਮੀ ਦੇ ਨਾਲ ਮਾਰਿਆ ਗਿਆ ਹੈ। ਕੁਝ ਲੋਕਾਂ ਦਾ ਇਹ ਕਹਿਣਾ ਹੈ ਕਿ ਇਹ ਜਿਹੜੀ ਔਰਤ ਆ ਆਪਦੇ ਘਰ ਵਿੱਚ ਇਕੱਲੀ ਰਹਿੰਦੀ ਸੀ, ਤਾਂ ਕੁਝ ਨਸ਼ੇੜੀਆਂ ਨੇ ਉਹਨਾਂ ਦੇ ਘਰ ਵਿੱਚ ਆ ਕੇ ਪਹਿਲਾਂ ਤਾਂ ਉਹਦੇ ਨਾਲ ਲੁੱਟ ਖੋਹ ਕੀਤੀ। ਲੁੱਟ ਖੋਹ ਕਰਨ ਤੋਂ ਬਾਅਦ ਉਸ ਨੂੰ ਬੇਰਹਿਮੀ ਦੇ ਨਾਲ ਮਾਰਿਆ ਗਿਆ। ਕੁਝ ਕੁ ਲੋਕਾਂ ਦਾ ਇਹ ਬਿਆਨ ਆਇਆ ਕਿ ਇਹ ਜਿਹੜੀ ਔਰਤ ਸੀ ਇਹ ਗਰੀਬ ਘਰ ਤੋਂ ਸੀ, ਉਹ ਜਿਹੜਾ ਆਪਦਾ ਟਾਈਮ ਪਾਸ ਗੋਹਾ ਕੂੜਾ ਕਰਕੇ ਕਰਦੀ ਸੀ। ਤਾਂ ਕੁਝ ਨਸ਼ੇੜੀਆਂ ਨੇ ਉਹਨਾਂ ਦੇ ਘਰ ਵਿੱਚ ਆ ਕੇ ਉਹਦੇ ਤੋਂ ਪਹਿਲਾਂ ਤਾਂ ਵਾਲੀਆਂ ਉਤਾਰੀਆਂ ਗਈਆਂ ਤੇ ਫਿਰ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਉਹ ਜਿਹੜੀ ਔਰਤ ਆ ਉਹ ਆਪਦੇ ਘਰ ਵਿੱਚ ਇਕੱਲੀ ਰਹਿੰਦੀ ਸੀ, ਤਾਂ ਗੋਹਾ ਕੂੜਾ ਕਰਕੇ ਉਹ ਆਪਦਾ ਜਿਹੜਾ ਟਾਈਮ ਪਾਸ ਕਰਦੀ ਸੀ। ਤਾਂ ਕੁਝ ਉਹਨਾਂ ਦੇ ਜਿਹੜੇ ਗੁਆਂਢੀ ਸੀ ਉਹਨਾਂ ਦੇ ਇਹ ਬਿਆਨ ਆਇਆ ਕਿ ਉਹ ਜਿਹੜੀ ਔਰਤ ਸੀ ਉਹ ਗਰੀਬ ਸੀ, ਪਰ ਉਹ ਗੋਹਾ ਕੂੜਾ ਕਰਕੇ ਟਾਈਮ ਪਾਸ ਕਰਦੀ ਸੀ। ਤਾਂ ਬੀਤੀ ਰਾਤ ਉਹਨਾਂ ਦੇ ਘਰ ਜਦੋਂ ਚੋਰ ਆ ਗਏ ਤਾਂ ਚੋਰਾਂ ਨੇ ਪਹਿਲਾਂ ਤਾਂ ਉਹਦੇ ਜਿਹੜੇ ਆ ਸੋਨੇ ਦੀਆਂ ਵਾਲੀਆਂ ਉਤਾਰ ਲਈਆਂ ਤਾਂ ਫਿਰ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜਾਣਕਾਰੀ ਦੁਆਰਾ ਇਹ ਵੀ ਦੱਸਿਆ ਜਾਂਦਾ ਹੈ ਕਿ ਜਿਹੜੀ ਉਹ ਔਰਤ ਸੀ ਸੁਬਾਹ ਉੱਠੀ ਨਹੀਂ ਸੀ ਤੇ ਘਰ ਦਾ ਜਿਹੜਾ ਦਰਵਾਜ਼ਾ ਸੀ ਉਹ ਲੱਗਿਆ ਸੀ, ਤਾਂ ਆਸੇ-ਪਾਸੇ ਦੇ ਜਿਹੜੇ ਲੋਕ ਆ, ਉਹ ਹੈਰਾਨ ਸੀ ਕਿ ਅੱਜ ਉਹ ਆਪ ਘਰੋਂ ਬਾਹਰ ਨਹੀਂ ਨਿਕਲੀ। ਤਾਂ ਜਦੋਂ ਉਹਨਾਂ ਦੇ ਗੁਆਂਢੀਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਕੰਧ ਟੱਪ ਕੇ ਪਹਿਲਾਂ ਤਾਂ ਉਹਨਾਂ ਨੇ ਜਿੰਦਾ ਖੋਲ੍ਹਿਆ। ਜਦੋਂ ਅਗਲੇ ਬਾਰ ਨੂੰ ਖੋਲ੍ਹਿਆ ਤਾਂ ਦੇਖਿਆ ਜਿਹੜੀ ਉਹ ਔਰਤ ਆ ਮਰ ਚੁੱਕੀ ਸੀ। ਤਾਂ ਲੋਕਾਂ ਨੇ ਤੁਰੰਤ ਹੀ ਪੁਲਿਸ ਵਿੱਚ ਜਾ ਕੇ ਜਿਹੜੀ ਇਹ FIR ਦਰਜ ਕਰਵਾਈ ਸੀ। ਤਾਂ ਜਦੋਂ ਪੁਲਿਸ ਨੇ ਇਸ ਸਾਰੀ ਜਾਣਕਾਰੀ ਬਾਰੇ ਜਾਂਚ ਕੀਤੀ ਤਾਂ ਪੁਲਿਸ ਦੁਆਰਾ ਇਹ ਦੱਸਿਆ ਗਿਆ ਕਿ ਇਸ ਨੇ ਕੋਈ ਵੀ ਸੁਸਾਈਡ ਨਹੀਂ ਕੀਤਾ, ਆਪਣੇ ਆਪ ਨੂੰ ਫਾਹਾ ਨਹੀਂ ਲਾਇਆ, ਇਸ ਦੇ ਨਾਲ ਜਿਹੜੀ ਆ ਲੁੱਟ ਖੋਹ ਹੋ ਕੇ ਇਸ ਨੂੰ ਮਾਰਿਆ ਗਿਆ ਏ। ਤਾਂ ਹੁਣ ਲੋਕਾਂ ਨੇ ਇਹ ਕਿਹਾ ਕਿ ਹੁਣ ਅਸੀਂ ਆਪਣੇ ਘਰ ਵਿੱਚ ਰਹਿਣਾ ਸੇਫ ਨਹੀਂ ਮੰਨਦੇ, ਕਿਉਂਕਿ ਤੁਸੀਂ ਖੁਦ ਹੀ ਦੇਖ ਸਕਦੇ ਹੋ ਕਿ ਅੱਜ ਕੱਲ੍ਹ ਜਿਹੜਾ ਨਸ਼ਾ ਇੰਨਾ ਵੱਧ ਗਿਆ ਏ ਕਿ ਲੋਕ ਕੰਧਾਂ ਟੱਪ ਕੇ ਲੋਕਾਂ ਦੇ ਨਾਲ ਲੁੱਟ ਖੋਹ ਕਰਕੇ। ਇਕੱਲੀ ਰਹਿੰਦੀ ਸੀ ਤਾਂ ਉਸ ਦੇ ਨਾਲ ਬਹੁਤ ਹੀ ਦਰਦਨਾਕ ਭਾਣਾ ਵਾਪਰਿਆ। ਦੱਸਿਆ ਇਹ ਜਾ ਰਿਹਾ ਹੈ ਕਿ ਨਸ਼ੇੜੀਆਂ ਨੇ ਉਹਦੇ ਘਰ ਵਿੱਚ ਜਾ ਕੇ ਪਹਿਲਾਂ ਉਸ ਔਰਤ ਦੇ ਨਾਲ ਲੁੱਟ ਖੋਹ ਕਰ ਲਈ। ਲੁੱਟ ਖੋਹ ਕਰਨ ਤੋਂ ਬਾਅਦ ਉਸ ਔਰਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਏ। ਇਹ ਪੂਰੀ ਜਾਣਕਾਰੀ ਜਿਹੜੇ ਉਹਨਾਂ ਦੇ ਆਂਢੀ ਗੁਆਂਢੀ ਆ, ਉਹਨਾਂ ਨੇ ਦੱਸਿਆ ਕਿ ਜਿਹੜੀ ਇਹ ਔਰਤ ਆ ਬਹੁਤ ਗਰੀਬ ਆ, ਗੋਹਾ ਕੂੜਾ ਕਰਕੇ ਆਪਣਾ ਜਿਹੜਾ ਘਰ ਦਾ ਟਾਈਮ ਪਾਸ ਕਰਦੀ ਸੀ। ਤਾਂ ਲੋਕਾਂ ਨੇ ਸੋਚਿਆ ਕਿ ਅੱਜ ਜਿਹੜੀ ਉਹ ਔਰਤ ਆ ਘਰੋਂ ਬਾਹਰ ਨਹੀਂ ਨਿਕਲੀ, ਘਰ ਦਾ ਜਿਹੜਾ ਦਰਵਾਜ਼ਾ ਅੰਦਰੋਂ ਬੰਦ ਆ। ਫਿਰ ਅਚਾਨਕ ਕੁਝ ਕੁ ਔਰਤਾਂ ਨੇ ਉਹਨਾਂ ਦੇ ਘਰ ਵਿੱਚ ਕੰਧ ਟੱਪ ਕੇ ਪਹਿਲਾਂ ਤਾਂ ਜਿਹੜਾ ਵੀਹ ਵਾਲਾ ਗੇਟ ਆ ਉਹਦਾ ਦਰਵਾਜ਼ਾ ਖੋਲ੍ਹਿਆ ਗਿਆ। ਫਿਰ ਜਦੋਂ ਉਹਨਾਂ ਨੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਉਹ ਜਿਹੜੀ ਔਰਤ ਆ ਮਰੀ ਹੋਈ ਸੀ। ਤਾਂ ਲੋਕਾਂ ਨੂੰ ਇੰਝ ਲੱਗਿਆ ਕਿ ਉਸ ਔਰਤ ਨੇ ਆਪਣੇ ਆਪ ਨੂੰ ਫਾਹਾ ਲੈ ਕੇ ਜਿਹੜੀ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਪਰ ਜਦੋਂ ਇਹ ਸਾਰੀ ਜਾਣਕਾਰੀ ਉਹਨਾਂ ਨੇ ਪੁਲਿਸ ਨੂੰ ਦੱਸਿਆ ਤਾਂ ਪੁਲਿਸ ਨੇ ਜਦੋਂ ਇਸ ਗੱਲਬਾਤ ਬਾਰੇ ਪੂਰੀ ਜਾਂਚ ਪੜਤਾਲ ਕੀਤੀ ਤਾਂ ਉਹਨਾਂ ਨੇ ਇਹ ਦਾਅਵਾ ਕੀਤਾ ਕਿ ਇਹ ਜਿਹੜੀ ਔਰਤ ਆ ਇਸ ਨੇ ਕੋਈ ਵੀ ਆਪਣੇ ਆਪ ਨੂੰ ਫਾਹਾ ਲਾ ਕੇ ਨਹੀਂ ਮਾਰਿਆ। ਇਸ ਦੇ ਨਾਲ ਪਹਿਲਾਂ ਤਾਂ ਲੁੱਟ ਖੋਹ ਹੋ ਗਈ ਤਾਂ ਫਿਰ ਇਸ ਨੂੰ ਮੌਤ ਦੇ ਘਾਟ ਜਿਹੜਾ ਉਤਾਰਿਆ ਗਿਆ ਏ। ਤਾਂ ਲੋਕ ਹੁਣ ਉੱਥੋਂ ਦੇ ਜਿਹੜੇ ਲੋਕ ਆ ਬਹੁਤ ਹੀ ਡਰੇ ਪਏ ਆ, ਸਹਿਮੇ ਪਏ ਆ। ਉਹਨਾਂ ਦਾ ਇਹ ਕਹਿਣਾ ਹੈ ਕਿ ਅੱਜ ਕੱਲ੍ਹ ਕਿੰਨਾ ਭਿਆਨਕ ਤੇ ਡਰਾਵਨਾ ਜਿਹੜਾ ਸਮਾਂ ਚੱਲ ਰਿਹਾ ਹੈ ਕਿ ਪਹਿਲਾਂ ਤਾਂ ਰਾਤ ਨੂੰ ਜਦੋਂ ਲੋਕੀ ਬਾਹਰ ਅੰਦਰ ਆਉਂਦੇ ਸੀ ਉਦੋਂ ਉਹਨਾਂ ਨੂੰ ਡਰ ਰਹਿੰਦਾ ਸੀ ਲੁੱਟ ਖੋਹ ਹੋਣ ਦਾ, ਤੇ ਫਿਰ ਹੁਣ ਜਿਹੜਾ ਦਿਨ ਆ, ਹੁਣ ਦਿਨ ਵੇਲੇ ਵੀ ਲੁੱਟ ਖੋਹ ਹੋਣ ਲੱਗੀ ਆ। ਤਾਂ ਹੁਣ ਤਾਂ ਜਮਾਂ ਹੱਦ ਹੀ ਹੋ ਗਈ ਆ ਕਿ ਅਸੀਂ ਆਪਦੇ ਘਰ ਵਿੱਚ ਰਹਿ ਕੇ ਵੀ ਅਸੀਂ ਸੇਫ ਨਹੀਂ ਆ, ਕਿਉਂਕਿ ਨਸ਼ੇੜੀ ਜਿਹੜੇ ਆ ਉਹ ਸਾਡੇ ਘਰਾਂ ਵਿੱਚ ਆ ਕੇ ਸਾਡੇ ਨਾਲ ਲੁੱਟ ਖੋਹ ਕਰਕੇ ਫਿਰ ਸਾਨੂੰ ਮੌਤ ਦੇ ਘਾਟ ਜਿਹੜੇ ਉਤਾਰ ਦਿੰਦੇ ਆ, ਜੋ ਕਿ ਇਹ ਸਾਰੇ ਪਿੰਡ ਦੇ ਲਈ, ਸਾਰੇ ਪੰਜਾਬ ਦੇ ਲਈ ਬਹੁਤ ਹੀ ਡਰਾਵਨੀ ਤੇ ਭਿਆਨਕ ਖਬਰ ਆ। ਹੁਣ ਪੁਲਿਸ ਨੇ ਆਪਣੀ ਜਿਹੜੀ ਜਾਂਚ ਪੜਤਾਲ ਸ਼ੁਰੂ ਕਰ ਲਈ ਗਈ ਆ। ਅੱਗੇ ਕੀ ਹੁੰਦਾ ਹੈ ਇਸ ਬਾਰੇ ਫਿਰ ਪਤਾ ਚੱਲੇਗਾ। ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।
ਜਦੋਂ ਇਹ ਘਟਨਾ ਵਾਪਰੀ ਤਾਂ ਉੱਥੇ ਇੱਕ ਜਿਹੜੀ ਔਰਤ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ, ਉਸ ਔਰਤ ਦੇ ਇੱਕ ਭਤੀਜੇ ਦੇ ਬਿਆਨ ਆਇਆ ਕਿ ਮੇਰੀ ਜਿਹੜੀ ਭੂਆ ਬਹੁਤ ਗਰੀਬ ਆ, ਉਹ ਆਪਣਾ ਗੋਹਾ ਕੂੜਾ ਕਰਕੇ ਟਾਈਮ ਪਾਸ ਕਰਦੀ ਸੀ, ਪਰ ਜਦੋਂ ਉਸ ਨੂੰ ਅਸੀਂ ਦੇਖਿਆ ਤਾਂ ਉਸ ਦੇ ਨਾਲ ਪਹਿਲਾਂ ਦੇਖਿਆ ਗਿਆ ਕਿ ਲੁੱਟ ਖੋਹ ਹੋ ਗਈ, ਤਾਂ ਲੁੱਟ ਖੋਹ ਹੋਣ ਤੋਂ ਬਾਅਦ ਜਿਹੜੇ ਉਹਨੂੰ ਮਾਰਿਆ ਗਿਆ ਹੈ ਨਸ਼ੇੜੀਆਂ ਵੱਲੋਂ, ਕਿਉਂਕਿ ਉਹਦੇ ਜਿਹੜੇ ਗਲੇ ਦੇ ਉੱਪਰ ਬਹੁਤ ਜ਼ਿਆਦਾ ਜਿਹੜੇ ਨਿਸ਼ਾਨ ਪਏ ਆ। ਤਾਂ ਸਾਨੂੰ ਪਤਾ ਲੱਗਿਆ ਕਿ ਪਹਿਲਾਂ ਇਸ ਦੇ ਨਾਲ ਲੁੱਟ ਖੋਹ ਹੋ ਗਈ ਆ, ਫਿਰ ਇਸ ਨੂੰ ਮਾਰਿਆ ਗਿਆ ਹੈ। ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।